ਚੰਡੀਗੜ੍ਹ 'ਚ ਈਕੋ ਸਿਟੀ 'ਚ ਸੀਵਰੇਜ ਟਰੀਟਮੈਂਟ ਪਲਾਂਟ ਬੰਦ, ਹਾਈ ਕੋਰਟ ਨੇ ਪੰਜਾਬ ਸਰਕਾਰ ਅਤੇ ਗਮਾਡਾ ਤੋਂ ਮੰਗਿਆ ਜਵਾਬ। ਅੰਮ੍ਰਿਤਾ ਵੜਿੰਗ ਨੇ ਆਪਣੇ ਵਰਕਰਾਂ ਦਾ ਕੀਤਾ ਖਾਸ ਧੰਨਵਾਦ, ਕਿਹਾ ਅਕਾਲੀ ਦਲ ਵਾਲਿਆਂ ਨੇ ਮੈਨੂੰ ਰੋਕ ਕੇ ਕਿਹਾ, ਭੈਣ ਜੀ ਤੁਹਾਡੀ ਜਿੱਤ ਪੱਕੀ ਹੈ। ਕੇਜਰੀਵਾਲ ਨੂੰ ਨਹੀਂ ਮਿਲੀ ਰਾਹਤ, ਅੱਜ ਮੁੜ ਤੋਂ ਜਾਣਾ ਪਵੇਗਾ ਤਿਹਾੜ ਜੇਲ੍ਹ। ਪੁਲਿਸ ਵਾਲੇ ਨੇ ਰਾਜਾ ਵੜਿੰਗ ਦੀ ਗੱਡੀ ਦੀ ਕੱਢ ਲਈ ਚਾਬੀ, ਅੱਗੋਂ ਵੜਿੰਗ ਵੀ ਪੁਲਿਸ ਵਾਲਿਆਂ ਨਾਲ ਹੋ ਗਏ ਸਿੱਧੇ। ਸਿਹਤ ਬਾਰੇ ਫੈਲਾਈਆਂ ਜਾ ਰਹੀਆਂ ਗਲਤ ਅਫਵਾਹਾਂ ਉੱਤੇ ਬੋਲੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਮੈਂ ਬਿਲਕੁਲ ਠੀਕ ਹਾਂ ਅਤੇ ਕਿਤੇ ਨਹੀਂ ਜਾ ਰਿਹਾ। ਦੇਸ਼ ਪ੍ਰਤੀ ਨਿਭਾਇਆ ਫਰਜ਼, ਪਤੀ ਦੇ ਦੇਹਾਂਤ ਦੇ ਬਾਵਜੂਦ ਵੋਟ ਪਾਉਣ ਲਈ ਪਹੁੰਚੇ ਵਿਧਾਇਕਾ ਇੰਦਰਜੀਤ ਕੌਰ ਮਾਨ। VOTING ਖਤਮ ਹੁੰਦਿਆਂ ਹੀ ਦਿੱਲੀ ਤੋਂ ਸੀਐਮ ਮਾਨ ਦਾ ਵੱਡਾ ਬਿਆਨ, ਠੋਕ ਦਿੱਤਾ ਜਿੱਤ ਦਾ ਦਾਅਵਾ। ਲੋਕ ਸਭਾ ਚੋਣਾਂ 2024 'ਚ ਇੰਡੀਆ ਗੱਠਜੋੜ 295 ਤੋਂ ਵੱਧ ਸੀਟਾਂ ਜਿੱਤੇਗਾ, ਮੱਲਿਕਾਰਜੁਨ ਖੜਗੇ ਦਾ ਦਾਅਵਾ। ਬਠਿੰਡਾ 'ਚ ਯਸ਼ਵੀਰ ਗੋਇਲ ਆਈਕਨ, ਚੋਣ ਕਮਿਸ਼ਨ ਵੱਲੋਂ ਦੋ ਵਾਰ ਨੈਸ਼ਨਲ ਐਵਾਰਡ ਜੇਤੂ ਨੇ ਲੋਕਾਂ ਨੂੰ ਵੋਟ ਪਾਉਣ ਲਈ ਜਾਗਰੂਕ ਕੀਤਾ। ਲਾਹੌਰ ਅਤੇ ਸਪੀਤੀ ਦੇ ਤਾਸ਼ੀਗਾਂਗ ਵਿੱਚ ਵਿਸ਼ਵ ਦੇ ਸਭ ਤੋਂ ਉੱਚੇ ਪੋਲਿੰਗ ਸਟੇਸ਼ਨ ਉੱਤੇ ਲੋਕ ਸਭਾ ਚੋਣਾਂ ਦੇ ਸੱਤਵੇਂ ਪੜਾਅ ਲਈ VOTING ਜਾਰੀ।